ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਆਪਣੇ MALWABLOGS ਵਿੱਚ। ਅੱਜ ਦੀ ਸ਼ੁਰੂਆਤ ਮੈਂ ਸ਼ਾਮ ਨੂੰ ਕੀਤੀ ਹੈ ਕਿਉਂਕਿ ਅੱਜ ਪਹਿਲਾਂ ਮੈਂ ਦਿਨੇ ਬਲੌਗ ਪਾਇਆ ਸੀਗਾ ਆਪਣਾ ਘਰ ਦਾ, ਤੇ ਉਸ ਤੋਂ ਬਾਅਦ ਫਿਰ ਮੈਂ ਆਪਦੇ ਹੋਰ ਕੰਮ ਕਰਨ ਲੱਗ ਗਈ। ਗ੍ਰੇਸੀ ਨੂੰ ਗੇੜਾ ਕਢਾ ਕੇ ਲਿਆਈ ਤੇ ਨਵੀ ਦੇ ਡੈਡੀ ਆ ਗਏ ਸੀਗੇ। ਪਹਿਲਾਂ ਮੈਂ ਜਾਂਦੀ ਸੀਗੀ ਦੁੱਧ ਲੈਣ ਵਾਸਤੇ, ਕੋਮਲ ਨੂੰ ਕਿਹਾ, ਮੈਂ ਕਿਹਾ ਆਪਾਂ ਦੁੱਧ ਲੈਣ ਚੱਲੀਏ, ਤੇ ਕੋਮਲ ਕਹਿੰਦੀ ਚੱਲ ਆਂਟੀ। ਤੇ ਫਿਰ ਮੈਂ ਕਿਹਾ ਚੱਲ ਤੇਰੇ ਅੰਕਲ ਦਾ ਫੋਨ ਆ ਗਿਆ, ਕਹਿੰਦੇ ਮੈਂ ਨਹੀਂ ਆਉਣਾ ਆਪੇ। ਤੇ ਲੈ ਕੇ ਆਏ ਆ ਸਬਜ਼ੀ ਤੇ ਥੋੜ੍ਹਾ ਜਿਹਾ ਫਰੂਟ ਲੈ ਕੇ ਆਏ ਹੈਗੇ। ਹਾਂਜੀ, ਆਹ ਲੈ ਕੇ ਆਏ ਝਾੜ ਕਰੇਲੇ, ਇਹ ਬਣਾਵਾਂਗੇ ਆਪਾਂ ਕੱਲ੍ਹ ਨੂੰ। ਤੇ ਆਹ ਹੈਗੇ ਆ ਗੱਬੂ ਗੋਸ਼ੇ, ਆਹ ਹੈਗੇ ਸੇਬ ਤੇ ਆਹ ਹੈਗੇ ਹੈਗੇ ਅੰਬ। ਅੰਬ ਮੈਨੂੰ ਬਾਹਲੇ ਪਸੰਦ ਆ। ਫਰੂਟ ਵੀ ਬਹੁਤ ਮਹਿੰਗਾ ਹੋਇਆ ਪਿਆ। ਕੱਲ੍ਹ ਲੈ ਕੇ ਆਏ ਸੀਗੇ ਨਾਲੇ ਅਸੀਂ। ਆਹ ਦੇਖ ਥੋੜ੍ਹਾ ਜਿਹਾ ਪਿਆ ਹੈਗਾ, ਸੇਬ ਪਏ ਥੋੜ੍ਹੇ ਜਿਹੇ ਤੇ ਦੋ ਤਿੰਨ ਗੱਬੂ ਗੋਸ਼ੇ ਪਏ ਹੈਗੇ ਤੇ ਕੱਦੂ ਪਏ ਹੈਗੇ। ਹਾਂਜੀ, ਮੀਂਹ ਆਉਣ ਲੱਗ ਗਿਆ। ਗ੍ਰੇਸੀ ਭੌਂਕੀ ਜਾਂਦੀ ਸੀ, ਨਾਲ ਮੈਂ ਇਹਨੂੰ ਬਾਹਰ ਕੱਢ ਲਿਆਈ। ਮੈਂ ਕਿਹਾ ਚੱਲ ਇਹਨੇ ਸੁਸੂ ਕਰਨਾ ਹੋਊਗਾ। ਠੰਡੀ ਠੰਡੀ ਹਵਾ ਚੱਲੀ ਜਾਂਦੀ ਹੈ। ਮੈਂ ਤਾਂ ਨਵੀਂ ਬਾਹਰ ਆ ਜਾਣਾ ਵੀ ਜ਼ਿਆਦਾ ਆ ਗਈਆਂ ਕਣੀਆਂ। ਹਵਾ ਬੱਦਲ ਲਸ਼ਕੀ ਜਾਂਦਾ ਤੇ ਮੀਂਹ ਵਾਹਵਾ ਆ ਗਿਆ। ਉਹ ਦੇਖੋ, ਚਲ ਆ ਜਾਓ ਅੰਦਰ, ਭੱਜੋ, ਚਲ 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 ਚਲੋ ਅੰਦਰ। ਗ੍ਰੇਸੀ ਮੀਂਹ ਆ ਗਿਆ, ਚੱਲ ਚੱਲ ਚੱਲ। ਇਹਨੂੰ ਪੂਰਾ ਪਤਾ ਹੈਗਾ। ਲਾਈਟ ਹੈ ਨੀ ਗੀ, ਲਾਈਟ ਹੈ ਨੀ ਗੀ। ਮੈਂ ਕਿਹਾ ਚੱਲ 2 ਕੁ ਮਿੰਟ ਵੀਡੀਓ ਹੀ ਬਣਾ ਲਈਏ। ਗੱਜੀ ਲਸਕੀ ਜਾਂਦਾ ਰੱਬ ਦਾ। ਮੀਂਹ ਆ ਗਿਆ ਨਾ ਕਿੰਨਾ, ਇੱਥੇ ਘੱਟ ਪਤਾ ਲੱਗਦਾ ਗਾ। ਦੇਖੋ ਕਿੰਨੀ ਤੇਜ਼ ਹਵਾ ਚੱਲੀ ਜਾਂਦੀ। ਕੋਈ ਹਾਲ ਨਹੀਂ ਹੁਣ। ਆ ਸਾਰਾ ਝੜ ਅਜੇ ਵੀ ਐਂ ਲੱਗਦਾ ਵੀ ਆਊਗਾ ਮੀਂਹ। ਭਰੀ ਪਈ ਸੀ ਸਾਰੀ ਲੈ।
ਹਾਂਜੀ, ਨਵੀ ਚੱਲੀ ਹੈ ਸਕੂਲ, ਤਿਆਰ ਹੋ ਗਈ ਨਵੀ ਤੇ ਗ੍ਰੇਸੀ ਨੂੰ ਵੀ ਗੇੜਾ ਕਢਾਤਾ। ਨਵੀ ਦੇ ਡੈਡੀ ਉਤਾਰ ਕੇ ਆਉਣਗੇ ਨਵੀ ਨੂੰ, ਨਵੀ ਦੇ ਡੈਡੀ ਛੱਡ ਕੇ ਆਉਣਗੇ। ਨਵੀ ਬਾਹਰ ਲਾ ਜੀ। ਤੇ ਇੱਧਰ ਮੈਂ ਬਣਾਈ ਜਾਂਦੀ ਸੀਗੀ ਰੋਟੀ। ਬਸ ਮੈਂ ਆਪਦੀ ਤੇ ਨਵੀ ਦੇ ਡੈਡੀ ਦੀ ਬਣਾਉਣੀ ਰੋਟੀ, ਤੇ ਭਾਂਡੇ ਹਜੇ ਮੇਰੇ ਪਏ ਧੋਣ ਵਾਲੇ। ਜੇ ਤਾਂ ਟਾਈਮ ਰਹਿ ਗਿਆ ਤਾਂ ਮੈਂ ਹੁਣ ਧੋ ਦੂੰਗੀ ਤੇ ਨਹੀਂ ਫਿਰ ਧੋਊਂਗੀ ਆ ਕੇ ਆਂਗਣਵਾੜੀ 'ਚ। ਵੀਡੀਓ ਆਪਾਂ ਨੇ ਰਾਤ ਹੀ ਸ਼ੁਰੂ ਕਰ ਲਈ ਸੀ ਤੇ ਹੁਣ ਆਪਾਂ ਫਟਾਫਟ ਬਣਾ ਲਈਏ ਰੋਟੀ। ਰੋਟੀ ਖਾ ਕੇ, ਨਹਾ ਧੋ ਕੇ ਫਿਰ ਮੈਂ ਵੀ ਜਾਊਂਗੀ ਆਂਗਣਵਾੜੀ 'ਚ ਤੇ ਹਜੇ ਨਵੀ ਦੇ ਡੈਡੀ ਨੇ ਵੀ ਨਹਾਉਣਾ ਗਾ ਤੇ ਫਿਰ ਮਿਲਦੇ ਹਾਂ ਆ ਕੇ। ਬਾਕੀ ਮੈਂ ਚੱਕਦਾਰ ਸਾਰੀ ਕਰ ਗਈ, ਬਿਸਤਰੇ ਵੀ ਚੱਕ ਗਈ ਤੇ ਬੈੱਡ ਵੀ ਠੀਕ ਕਰ ਗਈ ਸਾਰੇ, ਚਾਦਰਾਂ ਮਤਲਬ। ਹਾਂਜੀ, ਆ ਗਈ ਸੀ ਮੈਂ ਆਂਗਣਵਾੜੀ ਚੋਂ ਘਰੇ। ਕਾਫੀ ਟਾਈਮ ਹੋ ਗਿਆ ਮੈਨੂੰ ਆਈ ਨੂੰ। ਆ ਕੇ ਮੈਂ ਝਾੜੂ ਵੀ ਮਾਰਿਆ। ਅੱਜ ਮੈਂ ਪੋਚਾ ਨਹੀਂ ਲਾਉਂਦੀ, ਇਕੱਲਾ ਰਸੋਈ 'ਚ ਲਾਉਂਗੀ, ਕਿਉਂਕਿ ਮੇਰੀਆਂ ਬਾਹਾਂ ਵੀ ਦਰਦ ਕਰੀ ਜਾਂਦੀਆਂ ਤੇ ਮੇਰੀ ਢੂਈ ਵੀ ਦੁਖੀ ਜਾਂਦੀ ਹੈ, ਕਿਉਂਕਿ ਕੱਲ੍ਹ ਕੱਪੜੇ ਬਾਹਲੇ ਸੀਗੇ ਧੋਤੇ ਜਿਹੜੇ, ਚਾਦਰਾਂ ਸੀਗੀਆਂ ਤੇ ਦੋ ਦੋ ਦਿਨਾਂ ਦੇ ਕੱਪੜੇ ਸੀਗੇ ਪਾਉਣ ਵਾਲੇ, ਤਾਂ ਕਰਕੇ ਤੌਲੀਏ ਵੀ ਧੋਤੇ। ਤੇ ਆਹ ਏਸੀ 'ਚ ਪਾਣੀ ਡਿੱਗੀ ਜਾਂਦਾ ਇੱਧਰ। ਫਿਰ ਆ ਕੇ ਆਹ ਸਾਫ਼ ਕੀਤਾ ਮੈਂ ਇੱਥੇ, ਪਾਣੀ ਆਹ ਡਿੱਗੀ ਜਾਂਦਾ, ਹੁਣ ਤਾਂ ਘਟ ਗਿਆ। ਹੁਣ ਜਿਹੜੇ ਮੇਰੇ ਰਹਿੰਦੇ ਕੰਮ ਆ ਮੈਂ ਉਹ ਕਰੂੰਗੀ, ਭਾਂਡੇ ਹਜੇ ਧੋਣੇ ਆ ਮੈਂ। ਹਾਂਜੀ, ਨਵੀ ਵੀ ਆ ਗਈ ਸੀ ਸਕੂਲੋਂ, ਇਹਨੂੰ ਮੈਂ ਲੈ ਆਈ ਸੀਗੀ ਤੇ ਇਹ ਖਾਈ ਜਾਂਦੀ ਹੈ ਬ੍ਰੈਡ ਦੁੱਧ 'ਚ ਪਾ ਕੇ। ਹੈਲੋ ਨਵੀ। ਤੇ ਦੁੱਧ ਮੈਂ ਗਰਮ ਕਰਕੇ ਦਿੱਤਾ ਹੈਗਾ ਇਹਨੂੰ। ਸਾਡੀ ਗ੍ਰੇਸੀ ਉਹ ਪਈ ਹੈਗੀ। ਅੱਜ ਮੈਂ ਇੱਥੇ ਪੋਚਾ ਨਹੀਂ ਲਾਇਆ, ਝਾੜੂ ਹੀ ਲਾਇਆ ਸੀ, ਕਿਉਂਕਿ ਮੇਰੇ ਢੂਈ 'ਚ ਦਰਦ ਹੋਈ ਜਾਂਦਾ ਹੈਗਾ। ਤੇ ਇੱਧਰ ਮੈਂ ਆਪਦੇ ਵਾਸਤੇ ਚਾਹ ਧਰੀ ਹੈਗੀ, ਕਿਉਂਕਿ ਨਵੀ ਕਹਿੰਦੀ ਅੱਜ ਮੈਂ ਚਾਹ ਪੀਣੀ ਨਹੀਂ, ਫਿਰ ਮੈਂ ਆਪਦੇ ਵਾਸਤੇ ਥੋੜ੍ਹੀ ਜਿਹੀ ਬਣਾ ਲਈ। ਤੇ ਪੌਣੇ ਧੋਤੇ ਮੈਂ, 1:30 ਵਜੇ ਧੋਤੇ ਸੀ ਪੌਣੇ, ਤੇ ਭਾਂਡੇ ਵੀ ਮਾਂਜਤੇ ਸੀ ਉਦੋਂ। ਤੇ ਆਹ ਨਵੀ ਦਾ ਟਿਫਨ ਆ, ਇੱਕ ਲੱਡੂਆਂ ਦਾ ਡੱਬਾ ਗਾ, ਇਹ ਦੇਸੀ ਘਿਓ ਦੇ ਆ ਲੱਡੂ, ਮੈਂ ਖਾਧਾ ਸੀਗਾ। ਨਵੀ ਤਾਂ ਖਾਂਦੀ ਨਹੀਂ ਗੀ, ਕਹਿੰਦੀ ਮੈਂ ਬਾਅਦ ਚ ਖਾਊਂਗੀ। ਤੇ ਹੁਣ ਆਪਾਂ ਪਹਿਲਾਂ ਪੀ ਲਈਏ ਚਾਹ। ਕੱਲ੍ਹ ਕੱਪੜੇ ਬਾਹਲੇ ਸੀਗੇ ਤੇ ਜਿਹੜੇ ਧੋਤੇ ਆ, ਮੈਂ ਉਦੋਂ ਵੀਡੀਓ ਬਣਾਈ ਨਹੀਂ ਗੀ। ਫਿਰ ਬਾਥਰੂਮ ਵੀ ਸਾਫ਼ ਕਰਨਾ ਸੀਗਾ ਤੇ ਸਾਰੇ ਸਾਫ਼ ਸਫਾਈਆਂ ਕੀਤੀਆਂ। ਤੇ ਆਹ ਚੀਜ਼ਾਂ ਮੌਰ ਤੇ ਬਾਹਾਂ 'ਚ ਦਰਦ ਹੋਈ ਜਾਂਦਾ, ਢੂਹੀ 'ਚ ਹੋਈ ਜਾਂਦਾ ਗਾ ਦਰਦ, ਤੇ ਮੇਰਾ ਜਮਾਂ ਜੀਅ ਨਹੀਂ ਕਰਦਾ ਵੀ ਮੈਂ ਕੋਈ ਵੀ ਕੰਮ ਕਰਾਂ। ਤੇ ਅੱਜ ਮੈਂ ਬਣਾਉਣੇ ਆ ਕਰੇਲੇ, ਤੇ ਝਾੜ ਕਰੇਲੇ ਹੁੰਦੇ ਜਿਹੜੇ, ਉਹ ਵਾਲੇ ਬਣਾਉਣੇ ਹੈਗੇ। ਤੇ ਹੁਣ ਮੈਂ ਚਾਹ ਚੂਹ ਪੀ ਕੇ ਪਹਿਲਾਂ ਕੱਪੜਿਆਂ ਦੀ ਤਹਿ ਲਾਉਂਗੀ, ਬੈਠੀ ਬੈਠੀ ਤਹਿ ਮਾਰੂੰਗੀ ਹੌਲੀ ਹੌਲੀ, ਫਿਰ ਦਿਖਾਉਂਦੀ ਹਾਂ ਮੈਂ ਤੁਹਾਨੂੰ। ਬਾਹਲੇ ਕੱਪੜੇ ਧੋਤੇ ਕੱਲ੍ਹ ਮੈਂ। ਫਿਰ ਆਪਾਂ ਕਰੇਲਿਆਂ ਨੂੰ ਨਮਕ ਲਾ ਕੇ ਰੱਖ ਦਾਂਗੇ। ਤੇ ਅੱਜ ਇਹਦੀ ਰੈਸਪੀ ਤੁਹਾਡੇ ਨਾਲ ਸ਼ੇਅਰ ਕਰੂੰਗੀ ਮੈਂ ਕਰੇਲਿਆਂ ਦੀ, ਝਾੜ ਕਰੇਲੇ ਜਿਹੜੇ ਆ। ਦੇਖੋ, ਇੱਧਰ ਨਾ ਮੈਂ ਸਿੱਧੇ ਸਿੱਧੇ ਕਰਕੇ ਰੱਖਤੇ ਸੀਗੇ ਤੇ ਮੈਂ ਕਿਹਾ ਨਾ ਵੀ ਬਾਅਦ ਚ ਤਹਿ ਮਾਰ ਲੂੰਗੀ, ਤੇ ਇਹਨਾਂ ਦੀ ਤਹਿ ਮਾਰਨੀ ਆ। ਬਾਹਲੇ ਕੱਪੜੇ ਸੀ, ਕਿੱਡਾ ਢੇਰ ਹੈਗਾ। ਤੇ ਹੁਣ ਮੈਂ ਰੋਜ਼ ਥੋੜ੍ਹੇ ਜਿਹੜੇ ਹੋਇਆ ਕਰਨਗੇ, ਥੋੜ੍ਹੇ ਤਾਂ ਥੋੜ੍ਹੇ ਧੋ ਲਿਆ ਕਰੂੰਗੀ, ਨਹੀਂ ਤਾਂ ਫਿਰ ਬਾਹਲੇ ਹੋ ਜਾਂਦੇ ਆ। ਵੈਸੇ ਪਾਉਣ ਵਾਲੇ ਕੱਪੜੇ ਤਾਂ ਘੱਟ ਹੈਗੇ ਤੇ ਚਾਦਰਾਂ ਤੌਲੀਏ ਸੀਗੇ ਬਾਹਲੇ, ਤਾਂ ਕਰਕੇ ਹੋ ਗਏ ਇਹ ਜ਼ਿਆਦਾ। ਹਾਂਜੀ, ਕਰੇਲਿਆਂ ਨੇ ਤਾਂ ਮੈਨੂੰ ਬਾਹਲਾ ਟਾਈਮ ਲਵਾਤਾ ਤੇ ਜਿਹੜੇ ਆ ਨਿੱਕੇ ਨਿੱਕੇ ਹੈਗੇ, ਇਹਨਾਂ ਤੇ ਬੜਾ ਟਾਈਮ ਲੱਗ ਗਿਆ। ਤੇ ਨਮਕ ਲਾ ਕੇ ਆਪਾਂ ਨੇ ਇੱਥੇ ਰੱਖਤਾ ਕਰੇਲੇ ਤੇ, ਤੇ 10-15 ਮਿੰਟ ਹਜੇ ਹੋਰ ਪਏ ਰਹਿਣ ਦਿਓ ਤੇ ਬਾਅਦ ਵਿੱਚ ਇਹਨੂੰ ਧੋ ਕੇ ਇਹਦੇ ਵਿੱਚ ਪਾ ਦਾਂਗੇ ਦਹੀਂ, ਤੇ ਦਹੀਂ ਨਾਲ ਧੋ ਕੇ ਫੇਰ ਮੈਂ ਲਾਉਂਗੀ ਇਹਨੂੰ ਤੜਕਾ। ਤੇ ਨਵੀ ਨੇ ਲਸਣ ਛਿੱਲਤਾ, ਭਾਂਡੇ ਵੀ ਮੈਂ ਮਾਂਜ ਗਈ ਸੀਗੀ, ਪਹਿਲਾਂ ਹੀ ਮਾਂਜ ਗਈ ਸੀਗੀ। ਤੇ ਆਹ ਅਸੀਂ ਸੇਬ ਖਾਧਾ ਹੁਣ ਮਾਵਾਂ ਧੀਆਂ ਨੇ। ਬਾਹਲੀ ਮਿਹਨਤ ਲੱਗਦੀ ਹੈ ਕਰੇਲਿਆਂ ਦੀ। ਬਾਹਰ ਮੌਸਮ ਵੀ ਮੀਂਹ ਵਾਲਾ ਹੋਇਆ ਪਿਆ ਹੈਗਾ। ਗ੍ਰੇਸੀ, ਤੂੰ ਕੋਠੇ ਤੇ ਕੀ ਕਰਦੀ ਸੀ? ਹੈਂ? ਕੀ ਕਰਦੀ ਸੀਗੀ ਕੋਠੇ ਤੇ? ਆਹ ਦੇ ਵੀਡੀਓ ਬਣੀ ਜਾਂਦੀ ਹੈ ਤੇਰੀ, ਵੀਡੀਓ ਬਣੀ ਜਾਂਦੀ ਹੈ ਤੇਰੀ ਵੀਡੀਓ। ਚੀਜ਼ੀਆਂ ਖਾਧੀਆਂ ਸੀ ਅਸੀਂ। ਕਿਵੇਂ ਬੱਦਲ ਹੋਇਆ ਪਿਆ, ਸਾਰੇ ਫੁੱਲ ਝੜ ਗਏ ਇਹਦੇ ਬੇਲ ਦੇ। ਹਲਦੀ ਜੀ ਦੋ ਤਿੰਨ ਵਾਰੀ ਪੱਟਤੀ ਇਹਨੇ, ਆਹ ਥੋੜ੍ਹੇ ਜਿਹੇ ਬੂਟੇ ਰਹਿ ਗਏ, ਮਿੱਟੀ ਪੱਟ ਦਿੰਦੀ ਹੈ। ਤੇ ਆਹ ਆਪਾਂ ਡਰੈਗਨ ਫਰੂਟ ਦੀ ਜਿਹੜੀ ਕਟਿੰਗ ਲਾਈ ਸੀ, ਇਹ ਵੀ ਵਧੀਆ ਚੱਲੀ ਜਾਂਦੀ ਹੈ। ਤੇ ਆਹ ਪਾਈਨਐਪਲ ਹੁਣ ਵਾਹਵਾ ਉੱਚਾ ਜਿਹਾ ਹੋ ਗਿਆ ਇਹ, ਚੱਲੀ ਜਾਂਦਾ ਵਧੀਆ ਇਹ। ਬਾਹਰ ਮੌਸਮ ਵਧੀਆ ਹੈਗਾ, ਹਵਾ ਵਧੀਆ ਚੱਲੀ ਜਾਂਦੀ ਹੈ ਠੰਡੀ ਠੰਡੀ। ਅੱਜ ਮੇਰੇ ਤੋਂ ਬਾਹਲੀ ਵੀਡੀਓ ਨਹੀਂ ਬਣੀ ਗੀ ਤੇ ਹਜੇ ਕੱਪੜੇ ਤਹਿ ਵੀ ਲਾਉਣ ਵਾਲੇ ਪਏ ਹੈਗੇ, ਕੱਪੜੇ ਵੀ ਨਹੀਂ ਤਹਿ ਮਾਰੇ ਗੇ। ਹੁਣ ਮਾਰੂੰਗੀ ਤਹਿ ਉਹਨਾਂ ਦੀ। ਕਰੇਲਿਆਂ ਤੇ ਹੀ ਬਾਹਲਾ ਟਾਈਮ ਲੱਗ ਗਿਆ। ਹਾਂਜੀ, ਚਾਦਰਾਂ ਦੇਖੋ, ਇੰਨੀਆਂ ਚਾਦਰਾਂ ਧੋਤੀਆਂ ਗਈਆਂ। ਦੋ ਤਾਂ ਆਹ ਹੈਗੀਆਂ, ਇੱਕ, ਦੋ, ਤਿੰਨ, ਚਾਰ ਤੇ ਆਹ ਸਿਰਹਾਣੇ ਆ ਪੰਜ, ਛੇ, ਛੇ ਚਾਦਰਾਂ ਤੇ ਬਾਕੀ ਇਹਦੇ ਸਿਰਹਾਣੇ ਹੈਗੇ। ਤਿੰਨ ਚਾਰ ਤਾਂ ਦੀਵਾਨ ਦੀਆਂ, ਇੱਕ ਬੈੱਡ ਦੀ ਹੈ, ਦੋ ਬੈੱਡ ਦੀਆਂ ਹੈਗੀਆਂ। ਤੇ ਆਹ ਕੱਪੜੇ ਹੈਗੇ, ਤਹਿ ਮਾਰੀ ਜਾਂਦੀ ਹਾਂ, ਆਹ ਰਹਿ ਗਏ ਥੋੜ੍ਹੇ ਜਿਹੇ। ਤੇ ਨਵੀ ਆਪਦੇ ਰੱਖੇ ਹੈਗੇ ਅਲਮਾਰੀ 'ਚ, ਤੇ ਥੋੜ੍ਹੇ ਜਿਹੇ ਉਹ ਪਏ ਆ, ਮਸਾਂ ਚੱਕਿਆ ਢੇਰ।
ਆਇਆ ਗ੍ਰੇਸੀ ਅੰਦਰ। ਦੇਖੋ ਕਿੰਨਾ ਬੱਦਲ ਕਾਲਾ ਕਾਲਾ ਹੋ ਗਿਆ, ਮੀਂਹ ਆਉਣ ਵਾਲਾ। ਗ੍ਰੇਸੀ, ਆ ਜਾ ਅੰਦਰ, ਮੀਂਹ ਆਊਗਾ, ਭੱਜਿਆ। ਹਾਂਜੀ, ਕਰੇਲਿਆਂ ਨੂੰ ਨਮਕ ਲਾਇਆ ਹੋਇਆ ਸੀ ਨਾ, ਉਹ ਤਾਂ ਮੈਂ ਧੋ ਲਏ, ਇਹਨਾਂ ਦਾ ਪਾਣੀ ਕੱਢਤਾ ਤੇ ਇਸ ਦੇ ਉੱਤੇ ਨਾ ਮੈਂ 4 ਚਮਚੇ ਪਾਤੇ ਦਹੀਂ ਦੇ। ਆਹ ਦੇਖੋ, ਤੇ ਹੁਣ ਇਹਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ। ਇਹ ਨਾ ਖੱਟੀ ਦਹੀਂ ਹੈ, ਕਈ ਦਿਨਾਂ ਦੀ ਹੈਗੀ। ਇਸ ਤੋਂ ਬਾਅਦ ਫੇਰ ਇਹਨੂੰ ਧੋ ਲਾਂਗੇ, 10 ਕੁ ਮਿੰਟ ਰੱਖ ਦਾਂਗੇ ਲਾ ਕੇ। ਕਰੇਲੇ ਆਪਣੇ ਐਂ ਬਣਾਉਣ ਨਾਲ ਨਾ ਬਾਹਲੇ ਸਵਾਦ ਬਣਦੇ, ਕੌੜੇ ਜਮਾਂ ਨਹੀਂ ਬਣਦੇ। ਹਾਂਜੀ, ਅਦਰਕ, ਲਸਣ ਤੇ ਹਰੀ ਮਿਰਚ ਆਪਾਂ ਨੇ ਰਗੜ ਕੇ ਰੱਖ ਲਈ ਤੇ ਇੱਧਰ ਆਪਣਾ ਤੇਲ ਵੀ ਗਰਮ ਹੋਈ ਜਾਂਦਾ ਗਾ। ਪਹਿਲਾਂ ਆਪਾਂ ਕਰੇਲੇ ਤਲ ਲਾਂਗੇ। ਕਰੇਲੇ ਨਾ ਮੈਂ ਉਹ ਧੋ ਲਏ ਸੀ ਜਿਹੜੇ ਦਹੀਂ 'ਚ ਆਪਾਂ ਰੱਖੇ ਸੀਗੇ। ਤੇ ਇੱਧਰ ਆਪਣੇ ਪਿਆਜ਼ ਵੀ ਵਾਹਵਾ ਸਾਰੇ ਪੈਣਗੇ, ਦੋ ਟਮਾਟਰ ਹੈਗੇ। ਦੁੱਧ ਨਵੀ ਦੇ ਡੈਡੀ ਲੈ ਆਏ ਤੇ ਇਹ ਵੀ ਮੈਂ ਗਰਮ ਧਰਦੀ ਹਾਂ ਇੱਕ ਸਾਈਡ ਤੇ। ਪਾਣੀ ਨਾ ਆਪਾਂ ਚੰਗੀ ਤਰ੍ਹਾਂ ਨਿਚੋੜਨਾ ਹੈਗਾ ਇਹਦਾ, ਨਹੀਂ ਤਾਂ ਫਿਰ ਕੌੜੇ ਬਣਨ ਦਾ ਡਰ ਰਹਿੰਦਾ ਹੈਗਾ। ਹਾਂਜੀ, ਕਰੇਲੇ ਆਪਾਂ ਨੇ ਤਲ ਕੇ ਕੱਢ ਲਏ ਤੇ ਇਸੇ 'ਚ ਹੀ ਲਾ ਦਾਂਗੇ ਤੇਲ 'ਚ ਜਿਹੜਾ ਬਚਿਆ ਸੀ ਤੜਕਾ ਆਪਾਂ। ਤੇ ਤੇਜ਼ ਪੱਤਾ ਤੇ ਜੀਰਾ ਆਪਾਂ ਨੇ ਪਾ ਲਿਆ। ਤੇ ਹੁਣ ਪਹਿਲਾਂ ਪਾਵਾਂਗੇ ਆਪਾਂ ਪਿਆਜ਼। ਪਿਆਜ਼ ਜਦੋਂ ਬਰਾਊਨ ਹੋ ਗਏ, ਫਿਰ ਆਪਾਂ ਪਾ ਦਿਆਂਗੇ ਆਪਣਾ ਮਸਾਲਾ ਜਿਹੜਾ ਬਣਾ ਕੇ ਰੱਖਿਆ ਹੈਗਾ। ਤੇ ਪਹਿਲਾਂ ਆਪਾਂ ਪਿਆਜ਼ ਜਿਹੜੇ ਬਰਾਊਨ ਕਰ ਲਈਏ। ਹਾਂਜੀ, ਪਿਆਜ਼ ਆਪਣੇ ਭੁੱਜ ਗਏ, ਹੁਣ ਪਾ ਦਾਂਗੇ ਟਮਾਟਰ, ਥੋੜ੍ਹਾ ਜਿਹਾ ਪਾ ਦਾਂਗੇ ਨਮਕ। ਹਾਂਜੀ, ਹੁਣ ਪਾ ਦਾਂਗੇ ਕੁੱਟੀਆਂ ਹੋਈਆਂ ਹਰੀਆਂ ਮਿਰਚਾਂ ਤੇ ਲਸਣ ਤੇ ਅਦਰਕ, ਇਹਨੂੰ ਵੀ ਚੰਗੀ ਤਰ੍ਹਾਂ ਸੇਕ ਲਵਾ ਲਾਂਗੇ। ਹਾਂਜੀ, ਪਿਆਜ਼ ਆਪਣੇ ਵਧੀਆ ਚੰਗੀ ਤਰ੍ਹਾਂ ਭੁੱਜ ਗਏ ਤੇ ਨਾਲੇ ਲੱਗ ਗਿਆ ਇਹਨੂੰ ਸੇਕ ਜਿਹੜਾ ਆਪਾਂ ਹਰੀ ਮਿਰਚ ਦਾ ਪੇਸਟ ਪਾਇਆ ਸੀਗਾ। ਹੁਣ ਪਾ ਦਾਂਗੇ ਆਪਾਂ ਕਰੇਲੇ।
ਤੇ ਨਾਲ ਹੀ ਪਾ ਦਾਂਗੇ ਆਪਾਂ ਲੋੜ ਮੁਤਾਬਕ ਲਾਲ ਮਿਰਚ ਤੇ ਥੋੜ੍ਹਾ ਜਿਹਾ ਘਰ ਦਾ ਬਣਾਇਆ ਹੋਇਆ ਮਸਾਲਾ, ਘਰੇ ਜਿਹੜਾ ਆਪਣੇ ਤਿਆਰ ਕੀਤਾ ਗਰਮ ਮਸਾਲਾ, ਹਲਕਾ ਜਿਹਾ ਹੀ ਪਾਇਆ, ਤੇ ਹਲਦੀ। ਇਹਨੂੰ ਚੰਗੀ ਤਰ੍ਹਾਂ ਕਰ ਦਾਂਗੇ ਮਿਕਸ। ਇਹਨੂੰ 10 ਕੁ ਮਿੰਟ ਲਵਾ ਲਾਂਗੇ ਸੇਕ ਤੇ ਆਪਣੇ ਜਿਹੜੇ ਕਰੇਲੇ ਬਣ ਕੇ ਹੋ ਜਾਣਗੇ ਤਿਆਰ। ਹਾਂਜੀ, ਕਰੇਲੇ ਆਪਣੇ ਬਣ ਗਏ, ਦੇਖੋ ਬਹੁਤ ਵਧੀਆ ਬਣੇ ਹੈਗੇ। ਤੇ ਕੜਾਹੀ ਨੇ ਤੇਲ ਵੀ ਛੱਡਤਾ, ਦੇਖੋ ਕਰੇਲਿਆਂ ਨੇ ਤੇਲ ਵੀ ਛੱਡਤਾ, ਬਹੁਤ ਵਧੀਆ ਬਣ ਗਏ ਹੈਗੇ। ਬਾਹਲੇ ਨਿੱਕੇ ਨਿੱਕੇ ਸੀਗੇ ਕਰੇਲੇ, ਝਾੜ ਕਰੇਲੇ। ਤੇ ਹੁਣ ਇੱਧਰ ਆਪਣਾ ਦੁੱਧ ਗਰਮ ਹੋਈ ਜਾਂਦਾ। ਭਾਂਡੇ ਵੀ ਮੈਂ ਜਿਹੜੇ ਸਾਰੇ ਸੀਗੇ ਚੱਕ ਤੇ ਹੁਣ ਵਾਲੇ, ਦੁੱਧ ਵਾਲੀ ਕੈਨੀ ਕੁਨੀ ਵੀ ਮਾਂਜਤੀ। ਤੇ ਬਸ ਮੈਂ ਆਟਾ ਗੁੰਨ੍ਹਣ ਲੱਗਦੀ ਸੀ, ਉਹ ਨਵੀਂ ਧਰ ਕੇ ਗਈ ਆ, ਬਿਸਕੁਟ ਖਾ ਕੇ ਦੋ ਤਿੰਨ ਇਹਦੇ 'ਚ ਰੱਖ ਗਈ। ਤੇ ਹੁਣ ਮੈਂ ਗੈਸ ਕਰ ਦੂੰਗੀ ਬੰਦ, 2 ਕੁ ਮਿੰਟ ਸੇਕ ਜਿਹਾ ਹੋਰ ਲਵਾ ਲਾਂਗੇ ਆਪਾਂ ਇਹਨੂੰ। ਹਾਂਜੀ, ਅੱਜ ਆਪਾਂ ਇੱਧਰਲੇ ਕਮਰੇ 'ਚ ਆ ਕੇ ਪੈ ਗਏ। ਨਵੀ ਤਾਂ ਪੈ ਗਈ, ਊਂ ਤਾਂ ਜਾਗਦੀ ਹੈ ਵੈਸੇ, ਤੇ ਊਂ ਪਈ ਹੈਗੀ। ਤੇ ਕਰੇਲੇ ਆਪਣੇ ਬਹੁਤ ਸਵਾਦ ਬਣੇ ਸੀਗੇ, ਬਹੁਤ ਵਧੀਆ ਸੀਗੇ। ਤੇ ਵੀਡੀਓ ਵੀ ਅੱਜ ਮੈਥੋਂ ਬਾਹਲੀ ਬਣੀ ਨਹੀਂ ਗੀ, ਥੋੜ੍ਹੀ ਵੀ ਬਣੀ ਹੈ। ਜਿੰਨੀ ਕੁ ਬਣੀ ਹੈਗੀ ਵੀਡੀਓ, ਉਨੀ ਕੁ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਹੁਣ ਆਪਾਂ ਕਰਦੇ ਹਾਂ ਵੀਡੀਓ ਦੀ ਇੱਥੇ ਹੀ ਸਮਾਪਤੀ ਤੇ ਮਿਲਦੇ ਹਾਂ ਇੱਕ ਨਵੀਂ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।